ਕਿਸਾਨ ਭਰਾਵੋ, ਮੈਂ ਸਹਿਜ ਸੋਲਰ ਬਠਿੰਡਾ ਤੋਂ ਜੀ। ਅੱਜ ਅਸੀਂ ਪਿੰਡ ਪਹੁੰਚੇ ਹਾਂ ਜੀ ਕੁੱਲਗੜੀ, ਜ਼ਿਲ੍ਹਾ ਫਿਰੋਜ਼ਪੁਰ। ਸਾਢੇ ਸੱਤ ਐਚ ਪੀ ਦਾ ਸੈੱਟ ਲਾਇਆ ਜੀ। ਜਿਹੜੇ ਕਿਸਾਨ ਵੀਰ ਦੇ ਸੈੱਟ ਲੱਗਿਆ, ਆਪਾਂ ਉਹਨਾਂ ਨਾਲ ਗੱਲਬਾਤ ਕਰਾਉਣੇ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਆਪਣਾ ਨਾਮ ਬਾਈ ਜੀ?
ਮੇਰਾ ਰਵਿੰਦਰ ਸਿੰਘ।
ਪਿੰਡ ਬਾਈ ਜੀ?
ਕੁੱਲਗੜੀ, ਕੁੱਲਗੜੀ ਮੋਟਰ ਕਰਮੋਲੇ ਚੱਲਦੀ।
ਠੀਕ ਹੈ ਬਾਈ ਜੀ। ਕਿਵੇਂ ਲੱਗਿਆ ਬਾਈ ਸੈੱਟ?
ਬਹੁਤ ਵਧੀਆ।
ਪਾਣੀ ਵਧੀਆ ਬਣਿਆ ਬਾਈ?
ਪਾਣੀ ਬਹੁਤ ਵਧੀਆ ਬਣਿਆ।
ਸਰਵਿਸ ਕਿਵੇਂ ਲੱਗੀ ਬਾਈ ਸਾਡੀ?
ਸਰਵਿਸ ਵੀ ਓਕੇ ਆ ਤੁਹਾਡੀ।
ਠੀਕ ਹੈ ਬਾਈ, ਧੰਨਵਾਦ ਬਾਈ ਜੀ। ਪਾਣੀ ਤੁਸੀਂ ਦੁਬਾਰਾ ਚੈੱਕ ਕਰ ਸਕਦੇ ਹੋ। ਆਪਾਂ ਟਰਾਲੀ ਤੇ ਫਿੱਟ ਕੀਤੇ ਆ ਜੀ ਪੈਨਲ, ਪੰਦਰਾਂ ਪੈਨਲ ਲਾਏ ਆ ਜੀ ਆਪਾਂ ਪੰਜ ਸੌ ਅੱਸੀ ਵਾਟ ਦੇ ਬਾਈ ਫੇਸ਼ੀਅਲ। ਡਰਾਈਵ ਲਾਈ ਹੈ ਜਿਹੜੀ ਵਿੱਚੀ ਦੀ ਲਾਈ ਆ। ਇਹ ਸੱਤਰ ਅੱਸੀ ਫੁੱਟ ਤੇ ਪੰਪ ਤਾਰਿਆ ਗਿਆ ਜੀ। ਪੰਤਾਲੀ ਕੁ ਫੁੱਟ ਪਾਣੀ ਦਾ ਲੈਵਲ ਆ ਜੀ ਇੱਥੇ। ਡਰਾਈਵ ਚੈੱਕ ਕਰ ਸਕਦੇ ਹੋ ਤੁਸੀਂ। ਧੰਨਵਾਦ ਜੀ।